ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ, ਜਿਹਦਾ ਨਾਮ ਹੈ sahib Khushi vlog। ਆਪਾਂ ਇੱਥੇ ਵਲੋਗਿੰਗ ਕਰਦੇ ਹਾਂ ਤੇ ਵਲੋਗਿੰਗ ਦੇ ਨਾਲ ਨਾਲ ਤੁਹਾਨੂੰ ਥੋੜਾ ਗਾਈਡਨੈਸ ਵੀ ਦਿੰਦੇ ਹਾਂ, ਥੋੜਾ ਗਾਈਡ ਵੀ ਕਰਦੇ ਹਾਂ ਉਹਨਾਂ ਔਰਤਾਂ ਵਾਸਤੇ, ਉਹਨਾਂ ਔਰਤਾਂ ਨੂੰ ਜਿਹੜੀਆਂ ਘਰ ਬੈਠ ਕੇ ਕੋਈ ਕੰਮ ਨਹੀਂ ਕਰ ਸਕਦੀਆਂ, ਤੇ ਉਹਨਾਂ ਨੂੰ ਆਪਾਂ ਆਈਡੀਆ ਦੇਈਦਾ ਹੈ ਕਿ ਘਰ ਬੈਠ ਕੇ ਬਥੇਰੇ ਕੰਮ ਆ, ਬਹੁਤ ਸਾਰੇ ਕੰਮ ਆ ਜਿਹੜੇ ਆਪਾਂ ਕਰ ਸਕਦੇ ਹਾਂ ਤੇ ਉਹਨਾਂ ਤੋਂ ਆਪਾਂ ਪੈਸੇ ਵੀ ਕਮਾ ਸਕਦੇ ਹਾਂ। ਤੇ ਜਿੱਦਾਂ ਕਿ ਮੈਂ ਕਮਾਉਂਦੀ ਹਾਂ, ਦੇਖੋ ਮੈਂ ਵੀ ਬੜੀ ਪਰੇਸ਼ਾਨ ਰਹਿੰਦੀ ਸੀ ਕਿਸੇ ਦਿਨ, ਮੇਰਾ ਵੀ ਮੈਂ ਵੀ ਪਰੇਸ਼ਾਨੀ ਵਿੱਚ ਹੁੰਦੀ ਸੀ ਕਿ ਮੈਂ ਕੀ ਕਰਾਂ ਕੀ ਕਰਾਂ, ਕਿਉਂਕਿ ਮੈਂ ਇੰਨੀ ਪੜ੍ਹੀ ਲਿਖੀ ਨਹੀਂ ਹੈਗੀ। ਠੀਕ ਹੈ ਜੀ, ਮੈਂ ਇੱਕ ਹੈਗੀ ਹਾਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਇੰਨੀ ਪੜ੍ਹੀ ਲਿਖੀ ਨਹੀਂ ਸੀ, ਤੇ ਮੈਨੂੰ ਇਹੀ ਸ਼ੌਂਕ ਰਹਿੰਦਾ ਸੀਗਾ ਕਿ ਮੈਂ ਵੀ ਕਮਾਈ ਕਰਾਂ। ਮੈਂ ਵੀ ਮੈਂ ਮੈਂ ਇਹ ਸੋਚਦੀ ਰਹਿੰਦੀ ਸੀ ਕਿ ਕਾਸ਼ ਮੈਂ ਵੀ ਜ਼ਿਆਦਾ ਪੜ੍ਹੀ ਹੁੰਦੀ, ਕਾਸ਼ ਮੈਂ ਵੀ ਜ਼ਿਆਦਾ ਪੜ੍ਹੀ ਹੁੰਦੀ, ਮੈਂ ਵੀ ਕੋਈ ਜੋਬ ਕਰ ਲੈਂਦੀ, ਮੈਂ ਵੀ ਕੋਈ ਪੈਸਾ ਕਮਾਉਂਦੀ। ਜਾਣੀ ਕਿ ਦੂਸਰੀਆਂ ਔਰਤਾਂ ਨੂੰ ਦੇਖ ਦੇਖ ਕੇ, ਜਿਹੜੀਆਂ ਜ਼ਿਆਦਾ ਪੜ੍ਹੀਆਂ ਲਿਖੀਆਂ, ਜਿਹੜੀ ਜੋਬ ਕਰਦੀਆਂ ਨੇ, ਉਹਨਾਂ ਨੂੰ ਦੇਖ ਦੇਖ ਕੇ ਮੇਰਾ ਮਨ ਜਿਹੜਾ ਨਾ ਅੰਦਰੋਂ ਅੰਦਰ ਮਤਲਬ ਕਿ ਹੁੰਦਾ ਰਹਿੰਦਾ ਸੀ ਕਿ ਮੈਂ ਕੀ ਕੰਮ ਕਰਾਂ, ਹੈ ਨਾ। ਜਿੱਦਾਂ ਕਿ ਮੇਰੀਆਂ ਭੈਣਾਂ, ਹਰ ਕੋਈ ਮੇਰੀ ਭੈਣ ਦੀ ਰੀਝ ਹੁੰਦੀ, ਮੈਨੂੰ ਪਤਾ ਹੈ ਇੱਕ ਔਰਤ ਹੀ ਔਰਤ ਦਾ ਦਰਦ ਸਮਝਦੀ ਹੈ, ਇੱਕ ਗਰੀਬ ਹੀ ਗਰੀਬ ਦੀ ਗਰੀਬੀ ਨੂੰ ਸਮਝਦਾ ਹੈ, ਹੈ ਨਾ। ਤੇ ਮੈਂ ਸਮਝਦੀ ਹਾਂ, ਤੇ ਅੱਜ ਮੈਂ ਜੇ ਕਮਾਉਂਦੀ ਹਾਂ ਤੇ ਮੈਨੂੰ ਇਹ ਹੁੰਦਾ ਹੈ ਕਿ ਮੈਂ ਸਾਰਿਆਂ ਨੂੰ ਦੱਸਾਂ, ਉਹਨਾਂ ਔਰਤਾਂ ਨੂੰ ਦੱਸਾਂ ਕਿ ਤੁਸੀਂ ਨਿਰਾਸ਼ ਨਾ ਹੋਵੋ, ਤੁਸੀਂ ਕੀ ਕੀ ਕੰਮ ਕਰ ਸਕਦੀਆਂ ਹੋ। ਜ਼ਰੂਰੀ ਨਹੀਂ ਹੈਗੀ ਇਹਦੇ ਵਾਸਤੇ ਪੜ੍ਹਾਈ, ਜ਼ਰੂਰੀ ਨਹੀਂ ਹੈਗੀ ਇਹਦੇ ਵਾਸਤੇ, ਹੈ ਨਾ, ਪੂਰੀ ਜਾਣੀ ਕਿ ਗ੍ਰੈਜੂਏਸ਼ਨ ਚਾਹੀਦੀ ਆਪਾਂ ਨੂੰ ਪੂਰਾ, ਮਤਲਬ ਕਿ ਇਹ ਕੋਈ ਜ਼ਿਆਦਾ ਉਹ ਨਹੀਂ ਹੈਗਾ। ਤੇ ਇਸ ਕਰਕੇ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ, ਬਹੁਤ ਸਾਰੇ ਸਵਾਲ, ਬਹੁਤ ਸਾਰੇ ਜਵਾਬ ਨੇ, ਮਤਲਬ ਕਿ ਜਿਹੜੇ ਪੁੱਛ ਰਹੇ ਨੇ, ਜਵਾਬ ਮੰਗ ਰਹੇ ਨੇ ਸਵਾਲਾਂ ਦਾ, ਜਿਹੜੀਆਂ ਮੈਂ ਪਿਛਲੀ ਵੀਡੀਓ ਪਾਈਆਂ ਸੀਗੀਆਂ। ਤੇ ਜਿਹੜਾ ਆਪਾਂ ਘਰੇ ਕੰਮ ਕਰਦੇ ਹਾਂ, ਮੈਂ ਸਟਿਚਿੰਗ ਦਾ ਕੰਮ ਕਰਦੀ ਹਾਂ, ਤੇ ਇੱਕ ਆਪਾਂ ਪਹਿਲ ਸਕੀਮ ਵਾਸਤੇ ਦੱਸਿਆ ਸੀਗਾ ਕਿ ਕਿੱਦਾਂ ਫਾਰਮ ਕਿੱਥੋਂ ਲਏ ਜਾਂਦੇ ਆ, ਕੀ ਕੀ ਕਰ ਸਕਦੀਆਂ ਨੇ ਮੇਰੀਆਂ ਭੈਣਾਂ, ਉਹਨਾਂ ਬਾਰੇ ਆਪਾਂ ਡਿਟੇਲ ਦੱਸਾਂਗੇ। ਜਿਹੜੀ ਜਿਹੜੀ ਡਿਟੇਲ ਮੈਨੂੰ ਜਿੱਦਾਂ ਜਿੱਦਾਂ ਪਤਾ ਚੱਲਦੀ ਰਹੇਗੀ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਸ ਤੁਸੀਂ ਵੀਡੀਓ ਜਿਹੜੀ ਫੁੱਲ ਦੇਖੋ ਤੇ ਵੀਡੀਓ ਵਿੱਚ ਜਿਹੜੀ ਜਾਣੀ ਕਿ ਜਿਹੜੀ ਸਾਰੀ ਜਾਣਕਾਰੀ ਹੈ ਨਾ, ਵੀਡੀਓ ਫੁੱਲ ਦੇਖ ਕੇ, ਸਕਿਪ ਕਰਕੇ ਨਾ ਵੇਖਿਓ, ਵੀਡੀਓ ਪੂਰੀ ਦੇਖਿਓ, ਕਿਉਂਕਿ ਜਿਹੜੀ ਜਾਣਕਾਰੀ ਤੁਹਾਨੂੰ ਪੂਰੀ ਮਿਲੇ ਤੇ ਤੁਸੀਂ ਇਸ ਜਾਣਕਾਰੀ ਦਾ ਫਾਇਦਾ ਲੈ ਸਕੋ, ਹਨਾ। ਪਹਿਲੇ ਨੰਬਰ ਤੇ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਹਨਾ, ਕਾਫੀ ਕਮੈਂਟ ਆਉਂਦੇ ਆ ਕਿ ਮੈਨ ਵੀ ਮਤਲਬ ਕਿ ਇਹੀ ਟੋਪਿਕ ਤੇ ਕਮੈਂਟ ਆਉਂਦੇ ਆ ਕਿ ਅਸੀਂ ਵੀ ਪੈਕਿੰਗ ਦਾ ਕੰਮ ਕਰਨਾ ਚਾਹੁੰਦੇ ਆ। ਪਹਿਲੀ ਗੱਲ ਤਾਂ ਇਹ ਹੈ ਨਾ, ਦੇਖੋ ਵੀਰੇ, ਮੈਂ ਪੈਕਿੰਗ ਦਾ ਕੰਮ ਖੁਦ ਨਹੀਂ ਦਿੰਦੀ ਹੈਗੀ, ਮੇਰੀ ਫੈਕਟਰੀ ਨਹੀਂ ਹੈਗੀ। ਜਦੋਂ ਮੇਰੀ ਫੈਕਟਰੀ ਹੋਵੇਗੀ, ਜਦੋਂ ਮੈਨੂੰ ਪਰਮਾਤਮਾ ਇੰਨੇ ਜੋਗੇ ਕਰੇਗਾ ਕਿ ਮੈਂ ਤਾਂ ਸਭ ਨੂੰ ਕੰਮ ਦੇਵਾਂਗੀ, ਹੈ ਨਾ। ਆਪਾਂ ਵੀ ਕਿਸੇ ਕੋਲੋਂ ਕੰਮ ਲੈਂਦੇ ਹਾਂ, ਤੇ ਮੇਰਾ ਦੱਸਣ ਦਾ ਮਸ ਮਕਸਦ ਇਹ ਵਾਲਾ ਤਾਂ ਹੈਗਾ ਹੈ ਕਿ ਜਿਹੜੇ ਚਲੋ ਲੁਧਿਆਣੇ ਰਹਿੰਦੇ ਉਹ ਤੁਸੀਂ, ਹੁਣ ਮੈਂ ਜਾ ਕੇ ਦੱਸ ਫੈਕਟਰੀਆਂ 'ਚ ਤਾਂ ਨਹੀਂ ਜਾ ਸਕਦੀ, ਕਿਉਂਕਿ ਮੇਰੇ ਘਰ ਦੇ ਅਲਾਊਡ ਨਹੀਂ ਕਰਦੇ। ਮੈਂ ਵੀ ਕਿਸੇ ਦੀ ਨੂੰਹ ਹਾਂ, ਕਿਸੇ ਬੱਚਿਆਂ ਦੀ ਮਾਂ ਆ, ਕਿਸੇ ਦੀ ਪਤਨੀ ਆ, ਹੈ ਨਾ, ਤੁਸੀਂ ਸਮਝ ਸਕਦੇ ਹੋ।
ਵੀ ਔਰਤਾਂ ਦੀ ਸਿਚੁਏਸ਼ਨ ਕੀ, ਘਰ ਦੀਆਂ ਔਰਤਾਂ ਨੂੰ ਇੰਨਾ ਖੁੱਲ੍ਹ ਨਹੀਂ ਹੁੰਦੀ ਕਿ ਜਾ ਜਾ ਕੇ ਉਹ ਫੈਕਟਰੀਆਂ ਦੇ ਨਾਮ ਦੱਸਣ ਜਾਂ ਫੈਕਟਰੀਆਂ ਦੱਸਣ। ਇਹ ਤੁਹਾਡੇ ਹੱਥ ਹੈ। ਆਪਾਂ ਤੁਹਾਨੂੰ ਥੋੜ੍ਹੀ ਜਿਹੀ ਗਾਈਡਨੈਸ ਕਰੀਦਾ, ਥੋੜ੍ਹਾ ਜਿਹਾ ਇਨਫੋਰਮੇਸ਼ਨ ਦੇਈਦੀ ਹੈ ਕਿ ਤੁਸੀਂ ਜਾ ਕੇ ਹੁਣ ਤੁਸੀਂ ਲੁਧਿਆਣੇ ਜਾ ਕੇ ਪੁੱਛ ਕੇ ਕਿਤੋਂ ਵੀ, ਕਿਉਂਕਿ ਫੈਕਟਰੀ ਇੱਕ ਤਾਂ ਹੈ ਨਹੀਂ ਕਿ ਜਿੱਥੋਂ ਇੱਕ ਤੋਂ ਸਮਾਨ ਮਿਲਦਾ ਹੋਵੇ, ਇਕੱਲਾ ਪੈਕਿੰਗ ਦਾ ਨਹੀਂ ਹੈਗਾ, ਬਹੁਤ ਸਾਰੇ ਕੰਮ ਨੇ ਕਿ ਜਿਹੜੇ ਤੁਸੀਂ ਜਾ ਕੇ ਉੱਥੇ ਲੈ ਸਕਦੇ ਹੋ। ਠੀਕ ਹੈ ਜੀ। ਅਤੇ ਇਸ ਕਰਕੇ ਮੈਂ ਤੁਹਾਨੂੰ ਇਹੀ ਵਾਰ ਵਾਰ ਕਹਿੰਦੀ, ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਮੈਂ ਇਸ ਵਾਰ ਵਾਰ ਇਹੀ ਕਹਿੰਦੀ ਹੁੰਦੀ ਹਾਂ, ਜਿਹੜੀ ਅਧੂਰੀ ਜਾਣਕਾਰੀ ਹੈ ਨਾ, ਉਹ ਪੱਲੇ ਨਹੀਂ ਕੁਛ ਪਾਉਂਦੀ ਹੈਗੀ। ਜਾਣਕਾਰੀ ਪੂਰੀ ਲਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਕਿਉਂਕਿ ਮੈਂ ਵੀਡੀਓ ਵਿੱਚ ਇਹੀ ਦੱਸਦੀ ਹਾਂ ਕਿ ਮੈਂ ਘਰ ਬੈਠੀ ਇਹ ਕੰਮ ਕਰ ਸਕਦੀ ਹਾਂ ਅਤੇ ਤੁਸੀਂ ਵੀ ਕਰ ਸਕਦੇ ਹੋ। ਠੀਕ ਹੈ। ਅਤੇ ਮੇਰੇ ਵੀ ਬੱਚੇ ਆ, ਮੇਰੇ ਵੀ ਹਸਬੈਂਡ ਆ, ਮੇਰੀ ਮੈਂ ਵੀ ਕਿਸੇ ਦੀ ਨੂੰਹ ਧੀ ਹਾਂ, ਹੈ ਨਾ, ਵੀ ਮੈਂ ਬਾਹਰ ਜਾ ਕੇ ਤਾਂ ਮੈਂ ਫੈਕਟਰੀ ਦਾ ਨਾਮ ਨਹੀਂ ਦੱਸ ਸਕਦੀ ਹਾਂ। ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੀ ਹਾਂ। ਠੀਕ ਹੈ ਜੀ। ਅਤੇ ਮੈਨੂੰ ਇਹੀ ਹੁੰਦਾ ਹੈ ਕਿ ਬਸ ਵੀ ਬਸ ਇਹਨਾਂ ਨੂੰ ਜਾਣਕਾਰੀ ਮਿਲੇ, ਕਿਉਂਕਿ ਦੇਖੋ ਇਹ ਕਹਿੰਦੇ ਨੇ ਇੱਕ ਸਟੈਪ ਜਿਹੜਾ ਹੁੰਦਾ ਹੈ ਨਾ, ਜਦ ਇੱਕ ਸਟੈਪ ਮੰਜ਼ਿਲ ਦਾ ਆਪਾਂ ਨੂੰ ਪਤਾ ਚੱਲ ਜਾਵੇ, ਹੈ ਨਾ, ਅਤੇ ਅਗਾਂਹ ਦੀ ਅਗਾਂਹ ਤੁਰੀ ਜਾਈਦਾ ਏ। ਜੇ ਆਪਾਂ ਕਿਸੇ ਨੂੰ ਪੁੱਛ ਪੁੱਛ ਕੇ ਜਾਵਾਂਗੇ ਤਾਂ ਰਸਤੇ ਵਿੱਚ ਨਾ ਬਹੁਤ ਅੜਚਨਾਂ ਆਉਣਗੀਆਂ। ਬਸ ਆਪਣੇ ਵਿਸ਼ਵਾਸ 'ਤੇ ਚੱਲਦੇ ਜਾਓ, ਚੱਲਦੇ ਜਾਓ। ਮੇਰੇ ਕਹਿਣ ਦਾ ਮਤਲਬ ਹੈ, ਅਗਰ ਤੁਹਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਨਾ, ਮੰਨ ਲਓ ਮੈਂ ਥੋੜ੍ਹੀ ਜਿਹੀ ਤੁਹਾਨੂੰ ਦੱਸੀ ਹੈ, ਬਾਕੀ ਦਾ ਕੰਮ ਤੁਹਾਡਾ ਹੈ। ਤੁਸੀਂ ਇੱਥੇ ਲੁਧਿਆਣੇ ਵਿੱਚ ਜਾਣਕਾਰੀ ਲੈ ਕੇ, ਫੈਕਟਰੀਆਂ ਦਾ ਨਾਮ ਜਾਣ ਕੇ ਅਤੇ ਤੁਸੀਂ ਇਹ ਕੰਮ ਲੈ ਸਕਦੇ ਹੋ। ਠੀਕ ਹੈ ਜੀ। ਮੈਨੂੰ ਵੀ ਮੈਂ ਵੀ ਕਿਸੇ ਠੇਕੇਦਾਰ ਤੋਂ ਹੀ ਕੰਮ ਲੈਂਦੀ, ਸਾਡੇ ਵੀ ਇੱਥੇ ਠੇਕੇਦਾਰ। ਹਾਂਜੀ, ਵੈਸੇ ਕਹਿ ਰਹੇ ਸੀ ਸਾਨੂੰ ਠੇਕੇਦਾਰ ਦਾ ਨੰਬਰ ਦੇ ਦਿਓ। ਇੱਦਾਂ ਕੋਈ ਵੀ ਨੰਬਰ ਕਿਸੇ ਦਾ ਨਹੀਂ ਅਲਾਊਡ ਹੈਗਾ, ਸੋਸ਼ਲ ਮੀਡੀਆ 'ਤੇ ਨਹੀਂ ਦੇ ਸਕਦੇ ਆਪਾਂ ਕਿਸੇ ਨੂੰ ਪੁੱਛਣ ਤੋਂ ਬਗੈਰ। ਅਤੇ ਪਹਿਲੀ ਗੱਲ ਇਹ ਹੈ ਕਿ ਠੇਕੇਦਾਰ ਨਾਲ ਕਦੀ ਕਦੀ ਆਪਾਂ ਗੱਲ, ਜਦੋਂ ਗੱਲਾਂ ਵਿੱਚ ਗੱਲ ਕਰੀਦੀ ਕਿ ਤੁਸੀਂ ਬਾਹਰ ਮਾਲ, ਕਹਿੰਦੇ ਨੇ ਨਹੀਂ, ਕਿਉਂਕਿ ਦੇਖੋ ਕਹਿੰਦੇ ਤੇਲ ਦਾ ਖਰਚਾ ਬਹੁਤ ਹੈ, ਅਸੀਂ ਬਾਹਰ ਮਾਲ ਪਹੁੰਚਾ ਨਹੀਂ ਸਕਦੇ, ਅਸੀਂ ਆਉਣ ਜਾਣ ਦਾ ਹੀ ਖਰਚਾ ਸਾਡਾ ਜਿਹੜਾ ਹੈ ਉਹੀ ਜਿੰਨਾ ਅਸੀਂ ਕਮਾਇਆ ਸਾਡਾ ਆਉਣ ਜਾਣ ਦਾ ਹੀ ਪੂਰਾ ਹੋ ਜਾਣਾ ਕਰਨਾ, ਵੀ ਸਾਨੂੰ ਕੀ ਬੱਚਤ ਹੋਵੇਗੀ। ਇਸ ਕਰਕੇ ਦੂਰ ਦੁਰਾਡੇ ਜਿਹੜੇ ਲੋਕ ਹੈ ਉਹਨਾਂ ਨੂੰ ਕੰਮ ਨਹੀਂ ਦੇ ਸਕਦੇ। ਠੀਕ ਹੈ ਜੀ। ਅਤੇ ਉਹ ਸਿਰਫ ਜਿਵੇਂ ਆਪਣੇ ਆਪਣੇ ਕਲੋਨੀਆਂ ਹੁੰਦੀਆਂ ਨੇ, ਉਹ ਕਲੋਨੀਆਂ ਵਿੱਚ ਹੀ ਮਾਲ ਆਪਣਾ, ਕਿਉਂਕਿ ਇੱਥੇ ਲੋਕ ਬਥੇਰੇ ਆ, ਬਾਹਰ ਉਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ, ਬਾਹਰ ਮਾਲ ਜਾਣ ਦੇਣ ਦੀ ਲੋੜ ਹੀ ਨਹੀਂ, ਕਿਉਂਕਿ ਉਹ ਠੇਕੇਦਾਰ, ਉਹ ਕੰਪਨੀਆਂ ਦੇ ਮਾਲਕ ਨਹੀਂ ਹੈਗੇ, ਉਹ ਠੇਕੇਦਾਰ ਜਿੰਨਾ ਕੁ ਉਹਨਾਂ ਨੂੰ ਉੱਥੋਂ ਮਿਲਦਾ ਹੈ ਮਾਲ, ਉਨਾ ਕੁ ਉਹ ਵੰਡ ਦਿੰਦੇ ਆ ਕੇ, ਉਨਾ ਕੁ ਕਰਵਾ ਲੈਂਦੇ ਆ। ਅਤੇ ਜਿਹੜੇ ਮੇਨ ਮਾਲਕ ਹੁੰਦੇ ਨੇ ਉਹਨਾਂ ਕੋਲ ਤਾਂ ਚਲੋ ਘਾਟਾ ਕੋਈ ਨਹੀਂ ਹੁੰਦਾ, ਉਹਨਾਂ ਕੋਲ ਬਹੁਤ ਕੰਮ ਹੁੰਦਾ, ਉਹ ਤੁਸੀਂ ਜਾ ਕੇ ਪੁੱਛ ਸਕਦੇ ਹੋ। ਠੀਕ ਹੈ ਜੀ। ਅਤੇ ਬਹੁਤ ਸਾਰੀਆਂ ਫੈਕਟਰੀਆਂ ਨੇ, ਮੈਂ ਤੁਹਾਨੂੰ ਥੋੜ੍ਹਾ ਆਈਡੀਆ ਵੀ ਦੱਸਤਾ ਸੀਗਾ ਅਤੇ ਵੀ ਬਾਜੜੇ ਰੋਡ ਕੋਲ ਬਹੁਤ ਫੈਕਟਰੀਆਂ ਨੇ। ਇੱਕ ਵੀਰ ਕਹਿੰਦਾ ਸੀ ਮੈਂ ਗਿਆ ਸੀਗਾ ਅਤੇ ਮੈਨੂੰ ਫੈਕਟਰੀ ਮਿਲੀ ਨਹੀਂ ਹੈਗੀ। ਤੁਸੀਂ ਉੱਥੇ ਪੁੱਛ ਸਕਦੇ ਹੋ, ਇਹ ਨਹੀਂ ਕਿ ਦੂਰੋਂ ਹੀ ਦੇਖ ਕੇ ਫੈਕਟਰੀਆਂ ਵੀ ਹੈ ਨਾ, ਵੀ ਇੱਦਾਂ ਤਾਂ ਨਹੀਂ ਆ। ਆਪਾਂ ਕਿਸੇ ਕੋਲ ਜਾਵਾਂਗੇ, ਪੁੱਛਾਂਗੇ ਤਾਂ ਹੀ ਆਪਾਂ ਨੂੰ ਡਿਟੇਲ ਮਿਲੂਗੀ, ਹੈ ਨਾ। ਅਤੇ ਤੁਸੀਂ ਵੀ ਜਾ ਕੇ ਪੁੱਛ ਕੇ ਡਿਟੇਲ ਕੱਢ ਸਕਦੇ ਹੋ। ਹੁਣ ਵੀਰੇ ਜਿ ਜਿੱਥੋਂ ਤੱਕ ਮੈਂ ਤੁਹਾਨੂੰ ਦੇ ਸਕਦੀ ਡਿਟੇਲ ਤੁਹਾਨੂੰ ਦੇ ਦਿੱਤੀ ਹੈ, ਅਤੇ ਬਾਕੀ ਤੁਸੀਂ ਆਪਣਾ ਖੁਦ ਥੋੜ੍ਹਾ ਜਿਹਾ ਆਪ ਵੀ ਮਿਹਨਤ ਕਰੋ ਅਤੇ ਕੋਈ ਗੱਲ ਨਹੀਂ, ਕੰਮ ਬਹੁਤ ਨੇ, ਇੱਕ ਨਹੀਂ ਹੈਗਾ, ਬਹੁਤ ਸਾਰੇ ਕੰਮ ਹੋ ਜਾਂਦੇ ਨੇ। ਜ਼ਰੂਰੀ ਨਹੀਂ ਕਿ ਟੋਪੀਆਂ ਦਾ ਹੀ ਹੈਗਾ।
ਸੂਟਾਂ ਵਾਲੀਆਂ ਫੈਕਟਰੀਆਂ ਨੇ, ਸੂਟਾਂ ਦੀ ਪੈਕਿੰਗ ਦਾ ਕੰਮ ਮਿਲ ਜਾਂਦਾ ਅਤੇ ਬਾਕੀ ਇੰਟਰਲੋਕ ਵਾਲਾ ਕੰਮ ਹੁੰਦਾ, ਉਹ ਮਿਲ ਜਾਂਦਾ ਹੈ। ਜਿਹੜੇ ਲੋਕ ਇੱਥੇ ਫੈਕਟਰੀਆਂ ਦੇ ਵਿੱਚ ਕਰਨੇ ਚਾਹੁੰਦੇ, ਔਰਤਾਂ ਵੀ ਕੰਮ ਕਰਦੀਆਂ ਨੇ ਇੱਥੇ ਆ ਕੇ, ਜ਼ਰੂਰੀ ਨਹੀਂ ਕਿ ਜੈਂਟਸ ਹੀ ਹੁੰਦੇ ਨੇ, ਔਰਤਾਂ ਵੀ ਫੈਕਟਰੀ ਵਿੱਚ ਕੰਮ ਕਰਦੀਆਂ ਨੇ ਆ ਕੇ। ਅਤੇ ਇਸ ਕਰਕੇ ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰੋ, ਥੋੜ੍ਹਾ ਜਿਹਾ ਆਪ ਇੱਧਰ ਉੱਧਰ ਜਾ ਕੇ ਥੋੜ੍ਹਾ ਜਿਹਾ ਦੇਖੋ, ਠੀਕ ਹੈ। ਅਤੇ ਬਾਕੀ ਰਹੀ ਗੱਲ ਮੇਰੀਆਂ ਭੈਣਾਂ ਦੀ ਜਿਹੜੀ ਸਟਿਚਿੰਗ ਦਾ ਕੰਮ ਕਰਦੀਆਂ ਨੇ ਅਤੇ ਜਿਹਨਾਂ ਨੂੰ ਆਉਂਦਾ ਨਹੀਂ ਹੈਗਾ। ਦੇਖੋ ਭੈਣੋ, ਮੇਰਾ ਇੱਕ ਕੰਮ ਨਹੀਂ ਹੈਗਾ, ਮੈਂ ਸਟਿਚਿੰਗ ਦਾ ਕੰਮ ਵੀ ਕਰਨੀ, ਕਿਉਂਕਿ ਜਿਹੜਾ ਇਹ ਪੈਕਿੰਗ ਦਾ ਕੰਮ ਹੈ ਇਹ ਸਦਾ ਬਹਾਰ ਦਾ ਨਹੀਂ ਹੁੰਦਾ ਹੈਗਾ, ਇਹ ਸਾਲ ਵਿੱਚ ਤਿੰਨ ਚਾਰ ਮਹੀਨਿਆਂ ਦਾ ਕੰਮ ਹੁੰਦਾ। ਜਿਵੇਂ ਕਿ ਹੁਣ ਸਟਾਰਟ ਹੋਇਆ ਸੀ, ਹੁਣ ਤਿੰਨ ਮਹੀਨੇ ਹੋ ਗਏ ਨੇ, ਤਿੰਨ ਤੋਂ ਉੱਪਰ ਹੀ ਹੋ ਗਏ ਨੇ, ਅਤੇ ਬਸ ਥੋੜ੍ਹਾ ਕਿ ਜਾਣੀ ਕਿ ਰੱਖੜੀਆਂ ਤੋਂ ਬਾਅਦ ਇਹ ਕੰਮ ਬੰਦ ਹੋ ਜਾਊਗਾ, ਠੀਕ ਹੈ ਜੀ। ਔਰ ਜਿਹੜਾ ਸਟਿਚਿੰਗ ਦਾ ਕੰਮ ਇਹ ਸਦਾ ਬਹਾਰ ਹੈ, ਠੀਕ ਹੈ ਜੀ। ਹੁਣ ਕਿਉਂਕਿ ਲੋਕਾਂ ਨੂੰ ਜ਼ਿਆਦਾਤਰ ਕੱਪੜਿਆਂ ਜਾਂ ਲੋਕ ਪੇਟ ਵਿੱਚ ਕੁਛ ਹੋਵੇ ਨਾ ਹੋਵੇ, ਖਾਧਾ ਭਾਵੇਂ ਕੁਛ ਨਾ ਹੋਵੇ, ਪਰ ਉਹਨਾਂ ਨੂੰ ਕੱਪੜੇ ਸੋਹਣੇ ਚਾਹੀਦੇ ਨੇ ਅਤੇ ਡਿਜ਼ਾਇਨਿੰਗ ਚਾਹੀਦੇ ਨੇ। ਇਹ ਕੰਮ ਹੈਗਾ ਸਦਾ ਬਹਾਰ। ਅਤੇ ਜਿਹੜੀਆਂ ਮੇਰੀਆਂ ਭੈਣਾਂ ਸਟਿਚਿੰਗ ਦਾ ਕੰਮ ਜਾਣਦੀਆਂ ਨੇ, ਉਹ ਥੋੜ੍ਹਾ ਉਪਰਾਲਾ ਕਰੋ, ਥੋੜ੍ਹੇ ਕਸਟਮਰ ਜੋੜੋ, ਜਿਵੇਂ ਆਪਣੇ ਗੁਆਂਢ ਸਰਕਲ ਵਿੱਚ ਆਪਾਂ ਗਾਂਹ ਦੀ ਗਾਂਹ ਆਪਾਂ ਹੈ ਨਾ ਗਾਹਕ ਲੈ ਸਕਦੇ ਹਾਂ, ਜਿਵੇਂ ਆਪਾਂ ਫੋਨ 'ਚ ਗਰੁੱਪ ਬਣਾ ਕੇ ਉਹਨਾਂ ਨੂੰ ਗਾਂਹ ਦੀ ਗਾਂਹ ਦੱਸ ਸਕਦੇ ਹਾਂ, ਹੈ ਨਾ। ਅਤੇ ਥੋੜ੍ਹੀ ਬਹੁਤੀ ਸਭ ਤੋਂ ਮੇਨ ਗੁਰੂ ਹੈਗਾ ਯੂਟਿਊਬ। ਯੂਟਿਊਬ 'ਤੇ ਤੁਸੀਂ ਸਰਚ ਮਾਰੋਗੇ, ਇੰਨੇ ਇੰਨੇ ਸੋਹਣੇ ਡਿਜ਼ਾਇਨਿੰਗ ਬਾਰੇ ਦੱਸ ਰਹੇ ਨੇ, ਇੰਨੇ ਸੋਹਣੇ ਡਿਜ਼ਾਇਨਿੰਗ ਸੂਟਾਂ ਬਾਰੇ ਦੱਸਦੇ ਨੇ, ਕਿੱਦਾਂ ਆਪਾਂ ਲੈਸਾਂ ਲਾ ਕੇ ਸੋਹਣੇ ਸੋਹਣੇ ਡਿਜ਼ਾਇਨ ਬਣਾ ਸਕਦੇ ਹਾਂ ਸੂਟਾਂ ਦੇ, ਕਿੱਦਾਂ ਆਪਾਂ ਸੋਹਣੀ ਕਟਾਈ ਵੀ ਦੱਸਦੇ ਆ। ਮਤਲਬ ਕਿ ਇੰਨੀ ਨੌਲੇਜ ਮੈਨੂੰ ਲੱਗਦਾ ਸਕੂਲ ਕਾਲਜਾਂ ਤੋਂ ਨਹੀਂ ਮਿਲਦੀ ਹੋਣੀ ਜਿੰਨੀ ਯੂਟਿਊਬ ਗੁਰੂ ਤੋਂ ਮਿਲਦੀ ਹੈ। ਇੱਥੇ ਹਰ ਇੱਕ ਵੀਡੀਓ ਪਈ ਹੋਈ ਹੈ, ਹਰ ਇੱਕ ਇਨਸਾਨ ਪੂਰੀ ਡਿਟੇਲ ਨਾਲ ਕੰਮ ਦੱਸਦਾ ਹੈ, ਠੀਕ ਹੈ। ਜਿਹਨੂੰ ਸਟਿਚਿੰਗ ਨਹੀਂ ਆਉਂਦੀ ਹੈਗੀ ਅਤੇ ਉਹ ਸਿੱਖ ਸਕਦਾ ਹੈ, ਅਤੇ ਜਿਹਨੂੰ ਆਉਂਦੀ ਹੈਗੀ ਉਹ ਥੋੜ੍ਹਾ ਹੋਰ ਉਹਨੂੰ ਅਪਰੂਵ ਕਰ ਸਕਦਾ ਹੈ ਦੇਖ ਕੇ ਵੀਡੀਓ, ਠੀਕ ਹੈ। ਅਤੇ ਤੁਸੀਂ ਇਹ ਕੰਮ ਕਰੋ ਮੇਰੀਆਂ ਭੈਣਾਂ, ਬੈਠ ਕੇ ਘਰੇ ਸਟਿਚਿੰਗ ਦਾ ਕੰਮ ਕਰੋ। ਅਗਰ ਤੁਸੀਂ ਜਿਹੜੇ ਤੁਹਾਡੇ ਮੇ ਬੁਟੀਕ ਹੈਗੀਆਂ ਨੇ ਪਿੰਡਾਂ ਵਿੱਚ, ਉਹਨਾਂ ਕੋਲ ਤੁਸੀਂ ਉਹ ਸਲਵਾਰਾਂ ਦਿੰਦੀਆਂ ਹੁੰਦੀਆਂ ਨੇ ਗਾਂਹ ਦੀ ਗਾਂਹ ਸਟਿਚਿੰਗ ਕਰਨ ਵਾਸਤੇ, ਠੀਕ ਹੈ ਜੀ। ਹਰ ਕੋਈ ਬੁਟੀਕ ਵਾਲੇ ਇੱਦਾਂ ਹੀ ਕਰਦੀ ਹੈ, ਸਲਵਾਰਾਂ ਉਹ ਗਾਂਹ ਦੀ ਗਾਂਹ ਸਿਲਾਈ ਕਰਵਾਉਂਦੀਆਂ ਨੇ। ਅਤੇ ਜੇ ਸਲਵਾਰ ਆਪਾਂ ਸਟਿਚ ਸਮਾਨ ਉਹਨਾਂ ਦਾ ਸਿਰਫ ਆਪਾਂ ਸਟਿਚਿੰਗ ਕਰਨੀ ਹੈ, ਸਟਿਚਿੰਗ ਦੇ ਵਿੱਚ ਆਪਾਂ ਨੂੰ ਦੋ ਸਲਵਾਰਾਂ ਵੀ ਆਪਾਂ ਡੇਲੀ ਦੀਆਂ ਬਣਾ ਲਈਏ ਤਾਂ ਦੋ ਸੌ ਰੁਪਈਆ ਇੱਕ ਸਲਵਾਰ ਦਾ, ਸੌ ਰੁਪਈਆ ਮਤਲਬ ਕਿ ਰੇਟ ਵੱਧ ਵੀ ਹੋ ਸਕਦਾ ਹੈ, ਠੀਕ ਹੈ। ਸਾਡੇ ਇੱਥੇ ਸੌ ਰੁਪਈਆ ਚੱਲਦਾ ਹੈ, ਜਿਵੇਂ ਬੁਟੀਕ ਵਾਲੀਆਂ ਜਿਹੜੀਆਂ ਦਿੰਦੀਆਂ ਨੇ ਸੌ ਰੁਪਏ ਸਲਵਾਰ, ਠੀਕ ਹੈ ਜੀ। ਅਤੇ ਬਾਕੀ ਜਿਹੜੀ ਖੁਦ ਦੀ ਜਿਹੜੀ ਆਪਾਂ ਕਮਾਉਂਦੇ ਹਾਂ, ਉਹ ਤਾਂ ਚਲੋ ਪਰਮਾਤਮਾ ਵਧੀਆ। ਇੱਕ ਵਾਰ ਮੈਂ ਤੁਹਾਨੂੰ ਦੱਸੂਗੀ ਕਿ ਮੈਂ ਕਿੰਨੇ ਪੈਸੇ ਸਟਿਚਿੰਗ ਦੇ ਕਮਾਉਂਦੀ ਹਾਂ। ਬਾਕੀ ਮੈਨੂੰ ਪੁੱਛ ਵੀ ਰਹੇ ਸੀ ਕਈ ਭੈਣਾਂ ਕਿ ਤੁਸੀਂ ਕਿੰਨਾ ਕੁ ਕਮਾ ਲੈਂਦੇ ਹੋ। ਬਾਕੀ ਟੋਪੀਆਂ ਦਾ ਮੈਂ ਦੱਸ ਦਿੰਦੀ ਹਾਂ ਹਲੇ ਕਿ ਜਿਹੜਾ ਮੈਂ ਟੋਪੀਆਂ ਦਾ ਕੰਮ ਕਰਦੀ ਹਾਂ, ਇਹ ਡੇਲੀ ਦਾ ਮਤਲਬ ਕਿ ਆ ਚਾਰ ਪੰਜ ਸੌ ਚਾਰ ਪੰਜ ਸੌ ਰੁਪਈਆ ਬਣ ਜਾਂਦਾ ਹੈ, ਕਿਉਂਕਿ ਘਰ ਦਾ ਕੰਮ ਵੀ ਕਰਨਾ ਹੁੰਦਾ ਹੈ, ਬੱਚੇ ਵੀ ਦੇਖਣੇ ਹੁੰਦੇ ਆ, ਸਾਰਾ ਹੀ ਕੁਝ ਦੇਖਣਾ ਹੁੰਦਾ ਹੈ, ਹੈ ਨਾ। ਇਕੱਲਾ ਮੈਨੂੰ ਇਹ ਨਹੀਂ ਹੈਗਾ ਕਿ ਮੈਂ ਸਿਰਫ ਇਹੀ ਕੰਮ ਕਰਦੀ ਰਹਿੰਦੀ ਹਾਂ, ਸਾਰਾ ਕੰਮ ਨਾਲੋਂ ਨਾਲ ਦੇਖਣਾ ਪੈਂਦਾ ਹੈ, ਹੈ ਨਾ। ਅਤੇ ਬਾਕੀ ਜਿਹੜਾ ਸਟਿਚਿੰਗ ਦਾ ਕੰਮ ਹੈ, ਇਹ ਮੈਂ ਮੇਰਾ ਟਾਈਮ ਟੇਬਲ ਕੋਈ ਨਹੀਂ ਹੁੰਦਾ, ਮੈਂ ਦਿਨੇ ਰਾਤੀ ਇਹ ਕਰਦੀ ਰਹਿੰਦੀ। ਇਹ ਹੁੰਦਾ ਦੇਖੋ, ਫੈਸਟੀਵਲ ਤਾਂ ਆਉਂਦੇ ਹੀ ਰਹਿੰਦੇ ਨੇ ਪੰਜਾਬ ਹਿੰਦੁਸਤਾਨ ਵਿੱਚ, ਤੇ ਦਿਨ ਤਿਉਹਾਰ ਤਾਂ ਆਉਂਦੇ ਹੀ ਰਹਿੰਦੇ ਨੇ। ਹਰ ਕਿਸੇ ਨੂੰ ਹੁੰਦਾ ਹੈ ਮੈਂ ਨਵਾਂ ਸੂਟ ਪਾਵਾਂ, ਨਵਾਂ ਸੂਟ ਪਾਵਾਂ, ਹਰ ਕੋਈ ਸਿਲਾਈ ਕਰਵਾਉਂਦਾ ਵੀ ਹੈ। ਇਸ ਕਰਕੇ ਮੈਂ ਕਹਿੰਦੀ ਹਾਂ ਸਿਲਾਈ ਸਿੱਖੋ, ਜਲਦੀ ਤੋਂ ਜਲਦੀ ਸਿਲਾਈ ਸਿੱਖੋ ਮੇਰੀਆਂ ਭੈਣਾਂ, ਆਪਣੇ ਪੈਰਾਂ 'ਤੇ ਖੜ੍ਹੀਆਂ ਹੋਵੋ। ਅਤੇ ਬਾਕੀ ਜਿਹੜੀ ਮੈਂ ਪਹਿਲ ਸਕੀਮ ਬਾਰੇ ਵੀਡੀਓ ਪਾਈ ਸੀਗੀ, ਪਹਿਲ ਸਕੀਮ ਜਿਹੜੀ ਘਰ ਕੰਮ ਦਿੰਦੀ ਹੈ ਸਟਿਚਿੰਗ ਦਾ, ਇਹਦੇ ਫਾਰਮ ਜਿਹੜੇ ਆ ਨਾ ਤੁਸੀਂ ਡੀ ਸੀ ਜਿਹੜਾ ਦਫ਼ਤਰ ਹੈ ਨਾ ਉੱਥੋਂ ਜਾ ਕੇ ਪਤਾ ਕਰ ਸਕਦੇ। ਉੱਥੋਂ ਨਹੀਂ ਪਤਾ ਚੱਲੇ, ਜਿਹੜੀਆਂ ਆਮ ਦੁਕਾਨਾਂ ਹੁੰਦੀਆਂ ਨੇ ਜਿੱਥੋਂ ਆਪਾਂ ਆਧਾਰ ਕਾਰਡ ਵਗੈਰਾ ਬਣਾਉਂਦੇ ਹਾਂ ਜਾਂ ਕੋਈ ਪ੍ਰਿੰਟ ਕਰਵਾਉਂਦੇ ਹਾਂ ਕਿਸ ਕੋਈ ਚੀਜ਼ ਹੈ ਨਾ, ਅਤੇ ਉੱਥੇ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹ ਦੁਕਾਨਾਂ ਹੁੰਦੀਆਂ ਨੇ ਨਾ, ਉੱਥੋਂ ਇਨਫੋਰਮੇਸ਼ਨ ਜਿਹੜੀ ਪੂਰੀ ਮਿਲ ਜਾਂਦੀ ਹੁੰਦੀ ਹੈ, ਠੀਕ ਹੈ। ਉੱਥੋਂ ਤੁਸੀਂ ਇਹ ਡਿਟੇਲ ਲੈ ਸਕਦੇ, ਤੁਹਾਨੂੰ ਦੱਸ ਦੇਣਗੇ ਵੀ ਕਿਹੜੇ ਕਿਹੜੇ ਸ਼ਹਿਰ ਵਿੱਚ ਸਕੀਮ ਹੈਗੀ ਹੈ, ਕਿਹੜੇ ਕਿਹੜੇ ਸ਼ਹਿਰ ਵਿੱਚ ਮਿਲ ਸਕਦੀ ਹੈ, ਅਤੇ ਉੱਥੋਂ ਤੁਸੀਂ ਜਾ ਕੇ ਉਹਨਾਂ ਕੋਲੋਂ ਪੁੱਛ ਸਕਦੇ ਹੋ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦੇਣਗੇ, ਠੀਕ ਹੈ ਜੀ। ਅਤੇ ਬਾਕੀ ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਸਾਰੀਆਂ ਕੰਮ ਕਾਰ ਕਰਨ, ਕੋਈ ਨਾ ਵਿਹਲਾ ਬੈਠੇ, ਕੋਈ ਵੀ ਮੇਰਾ ਭੈਣ ਭਰਾ ਵਿਹਲਾ ਨਾ ਬੈਠੇ। ਹਾਂਜੀ, ਬਾਕੀ ਰਹੀ ਗੱਲ, ਕਈ ਭੈਣਾਂ ਕਹਿੰਦੀਆਂ ਨੇ ਵੀ ਮਤਲਬ ਕਿ ਸਾਡੇ ਜਾਂ ਬੱਚੇ ਮਤਲਬ ਕਿ ਸਰੀਰਕ ਤੋਂ ਠੀਕ ਨਹੀਂ ਹੈਗੇ, ਸਰੀਰ ਵੀ ਤੁਰ ਨਹੀਂ ਫਿਰ ਨਹੀਂ ਸਕਦੇ, ਹੈਂਡੀਕੈਪ ਨੇ ਜਾਂ ਕੋਈ ਕੰਮ ਨਹੀਂ ਕਰ ਸਕਦੇ, ਉਹਨਾਂ ਵਾਸਤੇ ਇੱਕ ਬੈਸਟ ਆਈਡੀਆ ਹੈ। ਦੇਖੋ, ਆਪਾਂ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਔਰ YouTube ਤੋਂ ਪੈਸੇ ਬਹੁਤ ਵਧੀਆ ਕਮਾ ਸਕਦੇ ਹੋ ਘਰ ਬੈਠ ਕੇ। ਜੇ ਤੁਸੀਂ ਕਹੋ ਸਾਨੂੰ ਚੈਨਲ ਬਣਾਉਣਾ ਨਹੀਂ ਆਉਂਦਾ, ਚੈਨਲ ਚਲਾਉਣਾ ਨਹੀਂ ਆਉਂਦਾ, ਦੇਖੋ ਜਿਹਨੇ ਫੋਨ ਚਲਾ ਲਿਆ ਨਾ, ਐਂਡਰੋਇਡ ਫੋਨ ਚਲਾ ਲਿਆ, ਅਤੇ ਉਹ ਸਮਝੋ ਸਭ ਕੁਝ ਕਰ ਸਕਦਾ। ਥੋੜ੍ਹੀ ਜਿਹੀ ਮਿਹਨਤ ਲੱਗਦੀ ਹੈ। YouTube 'ਤੇ ਸਰਚ ਮਾਰ ਲਿਆ ਕਰੋ ਚੈਨਲ ਕਿੱਦਾਂ ਬਣਦੇ ਆ। ਜੇ ਤੁਸੀਂ ਚਾਹੋਗੇ ਤਾਂ ਆਪਾਂ ਤੁਹਾਨੂੰ ਦੱਸ ਦੇਵਾਂਗੇ ਚੈਨਲ ਕਿੱਦਾਂ ਬਣਦਾ, ਉਹ ਵੀ ਵੀਡੀਓ ਬਣਾ ਦੇਵਾਂਗੇ ਵੀ ਚੈਨਲ ਕਿੱਦਾਂ ਬਣਦਾ ਹੈ, ਐਡੀਟਿੰਗ ਕਿੱਦਾਂ ਹੁੰਦੀ ਹੈ, ਵੋਇਸ ਓਵਰ ਕਿਵੇਂ ਹੁੰਦੀ ਹੈ ਅਤੇ ਕਿੱਦਾਂ ਵੀਡੀਓ ਬਣਦੀ ਹੈ, ਠੀਕ ਹੈ। ਇਸ ਤੋਂ ਵੀ ਬਹੁਤ ਵਧੀਆ ਅਰਨਿੰਗ ਹੁੰਦੀ ਹੈ, ਕਿਉਂਕਿ ਮੈਂ ਕਮਾ ਰਹੀ ਹਾਂ, ਇਸ ਕਰਕੇ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ ਜੀ। ਅਤੇ ਫੇਸਬੁੱਕ 'ਤੇ ਤੁਸੀਂ ਬਣਾ ਸਕਦੇ ਹੋ ਅਤੇ ਆਪਣੇ YouTube channel ਬਣਾ ਸਕਦੇ ਹੋ। ਇਹ ਹੈਗਾ ਸਭ ਤੋਂ ਬੈਸਟ ਕਮਾਈ ਦਾ ਸਾਧਨ ਜਿਹੜਾ ਘਰ ਬੈਠ ਕੇ ਆਪਾਂ ਕਮਾ ਸਕਦੇ ਹਾਂ। ਅਤੇ ਬਾਕੀ ਰਹੀ ਗੱਲ, ਅਗਰ ਕੁਛ ਕੋਈ ਸਵਾਲ ਕੋਈ ਜਵਾਬ ਪੁੱਛਣਾ ਹੋਵੇ ਉਹ ਆਪਾਂ ਤੁਹਾਨੂੰ ਦੱਸ ਦੇਵਾਂਗੇ। ਤੁਸੀਂ ਕਮੈਂਟ ਵਿੱਚ ਇਹ ਨਾ ਸਮਝਿਆ ਕਰੋ ਕਿ ਮੈਂ ਤੁਹਾਨੂੰ ਕਮੈਂਟ ਵਿੱਚ ਜਵਾਬ ਨਹੀਂ ਦਿੱਤੀ। ਕਈ ਕਮੈਂਟਾਂ 'ਚ ਮੈਂ ਰਿਪਲਾਈ ਕਰ ਦਿੰਦੀ ਹਾਂ, ਕਈ ਹੁਣ ਇਹ ਹੁੰਦਾ ਵੀ ਮੈਂ ਸਾਰਾ ਦਿਨ ਕੰਮ ਵੀ ਕਰਨਾ ਹੁੰਦਾ ਹੈ, ਕਈ ਵਾਰ ਫੋਨ ਕਿੰਨਾ ਕਿੰਨਾ ਟਾਈਮ ਤਾਂ ਮੇਰੇ ਹੱਥ ਵਿੱਚ ਫੋਨ ਹੀ ਨਹੀਂ ਆਉਂਦਾ ਹੈਗਾ। ਅਤੇ ਤੁਸੀਂ ਗੁੱਸਾ ਨਾ ਕਰਿਆ ਕਰੋ ਕਿ ਸਾਡੇ ਕਮੈਂਟ ਦਾ ਰਿਪਲਾਈ ਨਹੀਂ ਕੀਤਾ। ਆਪਾਂ ਵੀਡੀਓ ਵਿੱਚ ਤੁਹਾਡੀ ਜਿਹੜੇ ਕਮੈਂਟਾਂ ਦੇ ਰਿਪਲਾਈ ਕਰ ਦੇਵਾਂ ਕਰਾਂਗੇ, ਠੀਕ ਹੈ ਜੀ। ਤੁਸੀਂ ਕਮੈਂਟ ਕਰਕੇ ਪੁੱਛ ਲਿਆ ਕਰੋ। ਅਤੇ ਬਾਕੀ ਹੋਰ ਕੋਈ ਜਾਣਕਾਰੀ ਹੋਈ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਬਾਕੀ ਬਹੁਤ ਬਿਜ਼ਨਸ ਨੇ ਮੈਂ ਤੁਹਾਡੇ ਨਾਲ ਸਾਂਝੇ ਕਰਾਂਗੀ ਜਿਹੜੇ ਆਪਾਂ ਘਰ ਬੈਠ ਕੇ ਕਮਾਈ ਕਰ ਸਕਦੇ ਹਾਂ। ਅਤੇ ਲਓ ਜੀ, ਅੱਜ ਦੀ ਜਿਹੜੀ ਵੀਡੀਓ ਹੈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਆਪਾਂ ਫਿਰ ਮਿਲਾਂਗੇ ਇੱਕ ਨਈ ਵੀਡੀਓ ਨਾਲ, ਇੱਕ ਨਏ ਢੰਗ ਨਾਲ। ਤੇ ਬਸ ਕਮਾਈ, ਘਰ ਬੈਠ ਕੇ ਕਮਾਈ ਕਿੱਦਾਂ ਕਰਨੀ ਹੈ, ਬਹੁਤ ਸਾਰੇ ਆਈਡੀਏ ਨੇ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਜਿਹੜੇ ਆਪਾਂ ਕੀਤੇ ਨੇ, ਇਹ ਵੀ ਚਾਰ ਪੰਜ ਆਈਡੀਏ ਨੇ ਜਿਹੜੇ ਤੁਸੀਂ ਕਰ ਸਕਦੇ ਹੋ। YouTube channel ਬਣਾ ਸਕਦੇ ਹੋ, ਸਟਿਚਿੰਗ ਕਰ ਸਕਦੇ ਹੋ, ਆਪਣੇ ਆਸ-ਪਾਸ ਤੁਸੀਂ ਕਿਤੇ ਵੀ ਕੰਮ ਦਾ ਪਤਾ ਕਰਕੇ ਕੰਮ ਕਰ ਸਕਦੇ ਹੋ ਘਰ ਬੈਠ ਕੇ। ਬਹੁਤ ਸਾਰੇ ਕੰਮ ਨੇ ਕਿ ਜਿਹੜੇ ਤੁਸੀਂ ਕਰ ਸਕਦੇ ਹੋ। ਜਿਹੜੀਆਂ ਜ਼ਿਆਦੀਆਂ ਪੜ੍ਹੀਆਂ ਲਿਖੀਆਂ ਨੇ, ਜਿਹੜੀਆਂ ਬਾਹਰ ਜੋਬ ਨਹੀਂ ਕਰ ਸਕਦੀਆਂ, ਬੱਚੇ ਘਰੇ ਟਿਊਸ਼ਨ ਲਾ ਸਕਦੇ ਹੋ। ਆਂਢ ਗੁਆਂਢ ਦੇ ਬੱਚੇ ਹੋ ਗਏ, ਤੁਹਾਡੇ ਮੁਹੱਲੇ ਦੇ ਬੱਚੇ ਹੋ ਗਏ, ਉਹਨਾਂ ਨੂੰ ਟਿਊਸ਼ਨ ਪੜ੍ਹਾ ਸਕਦੇ ਹੋ। ਬਹੁਤ ਸਾਰੇ ਕੰਮ ਨੇ ਅਗਰ ਤੁਸੀਂ ਕਰਨਾ ਚਾਹੋ ਤਾਂ। ਇਨਸਾਨ ਵਾਸਤੇ ਕੰਮ ਬਹੁਤ ਬਣੇ ਹੋਏ ਨੇ, ਬਸ ਇਨਸਾਨ ਨੂੰ ਇੱਕ ਦੇਖਣ ਦੀ, ਪਰਖਣ ਦੀ ਜ਼ਰੂਰਤ ਹੈ। ਤੇ ਲਓ ਜੀ, ਫਿਰ ਮਿਲਦੇ ਹਾਂ ਜੀ ਇੱਕ ਨਈ ਵੀਡੀਓ ਵਿੱਚ। Bye bye.